ਉਹ ਗਿਰਦੀਆਂ ਇੱਟਾਂ। ਢੇਰ ਲੱਗ ਗਿਆ ਜੀ ਬਸ। ਚਲੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਇਹਨਾਂ ਥੱਲੜਾ ਲੈਂਟਰ ਤੋੜਤਾ, ਥੱਲੇ ਗਰਦ ਚੱਕ ਕਰੋ। ਕੈਮਰਾ ਘੁਮਾ ਕੇ ਦਿਖਾਉਂਦਾ ਤੁਹਾਨੂੰ ਮੈਂ। ਤੇ ਲੋ ਬਈ, ਉਹ ਕਮਰੇ ਦਾ ਲੈਂਟਰ ਤੋੜਨ ਲੱਗ ਗਿਆ। ਗਰਦ ਦੇਖੋ ਬਾਈ, ਬੱਲੇ ਬੱਲੇ, ਫਰਸ਼ ਚਿੱਟਾ ਹੀ ਕਰਤਾ ਹੈ ਨਾ। ਗਰਦ ਚੈੱਕ ਕਰੋ। ਉੱਪਰ ਆ ਕੇ ਦਿਖਾਉਂਦਾ ਕਿੱਥੇ ਟੋਆ ਮਾਰਿਆ ਇਹਨਾਂ ਨੇ। ਉਰੇ ਤਾਂ ਹੁਣ ਦਿਖਣਾ ਨਹੀਂ, ਅੰਦਰ ਜਾ ਨਹੀਂ ਹੋਣਾ। ਉੱਪਰ ਆ ਕੇ ਦਿਖਾਉਂਦਾ ਤੁਹਾਨੂੰ ਮੈਂ।
ਕੱਢਣੇ ਪੈਣੇ ਆ। ਤੇ ਆਹ ਜਿਹੜੀ ਇੱਟ ਆ ਨਾ, ਹੈ। ਥੱਲੇ ਗਿਰ ਜੂਗੀ ਇਹ ਇੱਧਰ।
ਮਿੱਟੀ ਕਿੰਨੀ ਕੁ ਵਿੱਚ?
ਮਿੱਟੀ ਤਾਂ ਹੈਗੀ ਆ ਵੀਰੇ।
ਥੱਲੇ ਭੁੱਬਲੇ ਭੁੱਬਲ ਹੋ ਗਈ।
ਹਾਂ, ਮਿੱਟੀ ਤਾਂ ਹੈਗੀ ਆ। ਮਿੱਟੀ ਹੁਣ ਉੱਪਰ ਵੀ ਫਰਸ਼ ਲੱਗਿਆ, ਥੱਲੇ ਵੀ ਟਾਇਲ ਆ।
ਡਬਲ ਹੈ ਨਾ?
ਹਾਂਜੀ। ਮੈਨੂੰ ਤਾਂ ਪਾਣੀ ਲੱਗਿਆ ਨਹੀਂ ਹੋਇਆ, ਉੱਤੇ ਉਹ ਪਾਇਆ ਹੋਇਆ।
ਤਾਂ ਹੀ ਭੁੱਬਲ ਬਣ ਗਈ ਉਹ।
ਹਾਂਜੀ, ਹਾਂਜੀ। ਇੰਨਾ ਕੁ ਤਾਂ ਨਾਲੇ ਇੰਨੀ ਕੁ ਤਾਂ ਆਉਣੀ ਹੁੰਦੀ।
ਇਹ ਤਾਂ ਹੁਣ ਨਹੀਂ।
ਹਾਂ।
ਧਿਆਨ ਰੱਖੀਂ ਉਰੇ, ਕੋਈ ਪਤਾ ਨਹੀਂ ਕੱਚਾ ਹੀ ਹੁੰਦਾ ਕੋਈ ਵੱਲ।
ਅੱਛਾ। ਬਾਲੇ ਤਾਂ ਪੱਕੇ ਜਾਂਦੇ ਆ ਵੀ, ਪਾਣੀ ਪੂਣੀ ਲੱਗੇ ਤੇ ਹੋ ਜਾਂਦਾ ਖਰਾਬ ਵੀਰੇ।
ਹਾਂ, ਆਹ ਪਾਣੀ ਲੱਗਿਆ ਨਾ ਜਮਾਂ ਵੀ। ਇੱਕ ਦੋ ਬਾਲੇ ਆ ਸਾਈਡ ਵਾਲੇ, ਇਹਨਾਂ ਨੂੰ ਖਰਾਬ ਹੋਇਆ ਵਾ। ਦੇਖੀ।
ਥੋੜੇ ਬਾਲਾ ਚੱਕ ਦੇ, ਦੇਖ ਤਾਂ ਚੱਕ ਕੇ। ਹਿਲਾ ਕੇ ਕੱਢ ਦੇ ਬਾਲੇ ਨੂੰ। ਹਾਂ, ਹਿਲਾ ਕੇ ਕੱਢ ਦੇ ਬਾਲਾ। ਤੇ ਇੱਕ ਬਾਲਾ ਹੋਰ ਕੱਢ ਇਹਦਾ। ਇੱਧਰਲਾ ਹੀ, ਇੱਧਰਲੇ ਪਾਸੇ ਵਾਲਾ। ਸਵਾਰ ਕੇ ਬਾਲਾ, ਸਵਾਰ ਕੇ ਬਾਰੀ।
ਪਾਣਾ ਪਾਇਆ ਹੋਇਆ ਕਿ ਦੂਈ ਮਿੱਟੀ ਹੋਈ?
ਦੂਜੀ ਉਹ ਮਿੱਟੀ ਪਾਈ ਹੋਈ ਵੀਰੇ।
ਤਿੰਨ ਲੇਅਰਾਂ ਬਣਾਈਆਂ ਵੀ ਆ ਨਾ।
ਇੱਕ ਥੱਲੇ ਆ ਜੀ।
ਹਾਂ, ਇੱਕ ਥੱਲੇ ਉਹ ਟਾਇਲ ਇੱਟ ਲਾਈ ਹੋਈ, ਉੱਪਰ ਮਿੱਟੀ, ਫਿਰ ਤੀਆ ਫਰਸ਼।
ਹਾਂ। ਉੱਪਰ ਤੇ ਮਾਰੀ ਜਾ।
ਆਹ।
नीचे मारो पहले, नीचे।
ਨੀਚੇ ਇੱਥੇ ਮਾਰ ਦੇਣਾ ਪੁੱਤ।
नीचे ले एक साइड। इधर के इतना हाई वाला सारा गेर दे, उसके बाद से नीचे उठा के लगा दिए ना।
ਇੱਟਾਂ ਤਾਂ ਸਾਰੀਆਂ ਸਾਫ਼ ਹੋ ਗਈਆਂ ਵਾ, ਉਹ ਰਹਿ ਗਈਆਂ। ਉਹ ਉੱਤੇ ਚੱਠਾ ਲਾ ਦੇਣਾ ਇੱਟਾਂ ਦਾ। ਠੀਕ ਆ ਉੱਤੇ। ਥੱਲੇ ਗਰਦ ਏ ਬਹੁਤ ਗਈ ਤੁਹਾਡੀ। ਗਰਦ ਬਹੁਤ ਹੋਣੀ ਥੱਲੇ ਹਾਲੇ। ਇੱਟਾਂ ਹੀ ਸੁੱਟ ਲਓ ਪਹਿਲਾਂ। ਚਲੋ ਵੀ ਥੱਲੇ ਆ ਗਿਆ, ਥੱਲੇ ਆਇਆ ਮੈਂ, ਆਹ ਦੇਖੋ, ਉਹ ਗਿਰਦੀਆਂ ਇੱਟਾਂ। ਢੇਰ ਲੱਗ ਗਿਆ। ਗਰਦ ਦੇਖੋ, ਐਨ ਜੰਮ ਗਈ। ਤਿੰਨ ਲੇਅਰਾਂ ਹੈ ਨਾ, ਇੱਕ ਜਬਲੀ ਲੇਅਰ 'ਚ ਮਿੱਟੀ ਆ, ਉਹ ਮਿੱਟੀ ਜਮੀ ਭੁੱਬਲ ਬਣ ਗਈ। ਦੜਮ ਦੜਮ ਕਰਤੀਆਂ ਸਾਰੀਆਂ ਇੱਟਾਂ। ਉਹ ਉੱਥੇ ਚੱਠਾ ਲਾ ਦੇਣਾ ਇਹਨਾਂ ਨੇ।
ਉਹ ਇੱਟਾਂ ਚੱਕ ਕੇ ਇਹਨਾਂ ਨੇ ਉੱਥੇ ਲਾ ਦੇਣੀਆਂ, ਫਿਰ ਨਿਊ ਦਾ ਪੰਗਾ ਨਹੀਂ ਪਾਉਂਗੇ ਕਿ ਉੱਥੇ ਕੋਈ ਨਿਊ ਨਹੀਂ ਆਉਣੀ। ਬੱਲੇ ਬੱਲੇ, ਗਰਦ ਦੇਖੋ ਵੀ ਗਰਦ। ਚੱਲ ਜਦ ਤੱਕ ਆਪਾਂ ਨੇ ਕਾਲਜ ਜਾ ਆਉਣਾ, ਜਦ ਤੱਕ ਐਂ ਚੱਠਾ ਲਾ ਦੇਣਾ ਔਰ ਇੱਟਾਂ ਦਾ। ਲੈ ਲੈਂਟਰ ਤਾਂ ਇਹਨੇ ਦੱਸਿਆ ਨਹੀਂ, ਆਉਂਦਾ ਠਕ ਠਕ ਕੇ ਸੁਣੀ, ਮੈਂ ਪਤਾ ਨਹੀਂ ਕਿਆ ਹੋ ਗਿਆ। ਮੈਂ ਦੇਖਿਆ ਨਾ ਲੈਂਟਰ ਤੋੜਨ ਲੱਗੇ, ਕਹਿੰਦੇ ਉਰੇ ਨੂੰ ਇੱਟਾਂ ਢਾਉਣੀਆਂ ਇਹਨਾਂ ਨੇ, ਉਰੇ ਤਾਂ ਥੱਲੇ ਨੂੰ। ਮੈਂ ਕਿਹਾ ਪੌੜੀਆਂ ਪਰ ਤਾਂ ਕਹਿੰਦਾ ਉੱਥੇ ਨੂੰ ਟਾਈਮ ਲੱਗ ਜਾਣਾ, ਉਰੇ ਤੇ ਕਹਿੰਦਾ ਨਾਲ ਦੇ ਚੱਕ ਚੱਕ ਕੇ ਉੱਥੇ ਝੱਠਾ ਲਾਈ ਜਾਣਾ ਇਹਨਾਂ ਨੇ। ਬਾਕੀ ਦੇਖਦੇ ਗਰਦ ਚੱਕ ਹੋਰ, ਬੱਲੇ ਬੱਲੇ। ਕਮਰਾ ਭਰ ਜਾਣਾ ਇਸ ਹਿਸਾਬ ਨਾਲ ਤਾਂ। ਚਲੋ ਵੀ ਚੱਠਾ ਲਾਉਣਾ ਸ਼ੁਰੂ ਕਰਤਾ ਉਰੇ। ਬੱਲੇ ਬੱਲੇ ਗਰਦ। ਭਰ ਗਿਆ। ਕਿੰਨੀ ਕੁ ਇੱਟਾਂ ਇਹ? ਆਹੀ ਕਮਰੇ ਦੀਆਂ ਬਸ?
हाँ।
ਬੜੀ ਭਰ ਗਈਆਂ ਬਾਈ। ਧਿਆਨ ਰੱਖਿਓ, ਉੱਪਰ ਤੇ ਨਾ ਕੋਈ ਗਿਰ ਜਾਵੇ।
ना, ऊपर नहीं।
ਉੱਪਰ ਆ ਬੰਦਾ ਅੱਕ ਗਿਆ।
बस सब लोग नीचे। इतना डाल देंगे, उधर लगा देंगे, फिर गड़ेंगे इधर।
ਠੀਕ। ਆਪਾਂ ਚੱਲੇ ਬਈ ਹੁਣ ਕਾਲਜ, ਜਦ ਤੱਕ ਇਹਨਾਂ ਨੇ ਇੱਟਾਂ ਚੱਠਾ ਲਾ ਦੇਣਾ। ਲੈਂਟਰ ਤੋੜਨ ਨੂੰ ਤਾਂ ਹਾਲੇ ਮੈਂ ਮਨਾ ਕਰਤਾ, ਮੈਂ ਕਿਹਾ ਇੱਟਾਂ ਹੀ ਉਤਾਰਿਓ ਅੱਜ ਹਾਲੇ। ਇਹ ਕਹਿੰਦੇ ਜੇ ਉਰੇ ਨੂੰ ਉਤਾਰਦੇ, ਉਰੇ ਨੂੰ ਇੱਟ ਟੁੱਟ ਜਾਣੀ ਤੀ ਬਹੁਤ। ਉੱਥੇ ਨੂੰ ਕਹਿੰਦਾ ਟਾਈਮ ਬਹੁਤ ਲੱਗਣਾ, ਉਹ ਪਿੱਛੇ ਜਾ ਕੇ ਲੈ ਕੇ ਆਉਣੀ ਪੈਣੀ ਸੀ ਕਹਿੰਦੇ। ਬਾਕੀ ਹੁਣ ਪਤਾ ਨਹੀਂ, ਹੁਣ ਦੇਖਦੇ ਦੁਪਹਿਰ ਤੱਕ ਆ ਜਾਣਾ ਮੈਂ, ਜਦ ਤੱਕ ਐਨ ਚੱਠਾ ਲਾ ਦੇਣਾ ਇਹਨਾਂ ਨੇ ਇੱਟਾਂ ਦਾ, ਫਿਰ ਆ ਕੇ ਦੇਖਦੇ ਕਿਆ ਬਣਦਾ। ਵੀ ਮੈਂ ਕਾਲਜ ਨੂੰ ਜਾ ਰਿਹਾ, ਸਾਨੂੰ ਭਾਜੀ ਮਿਲੇ। ਹੋਰ ਭਾਜੀ, ਕੀ ਹਾਲ ਹੈ?
ਵਧੀਆ ਵਧੀਆ ਮੈਂ ਵੀਰ ਜੀ, ਹੋਰ ਠੀਕ ਠਾਕ ਜੀ?
ਬਸ ਠੀਕ ਹੈ।
ਹੋਰ ਘਰੇ ਪਰਿਵਾਰ ਠੀਕ ਹੈ?
ਬਸ ਸਭ ਠੀਕ ਹੈ।
ਡੈਡੀ ਜੀ ਠੀਕ ਨੇ?
ਹਾਂਜੀ, ਹਾਂਜੀ।
ਮੈਨੂੰ ਕਿਹਾ ਵੀ ਮਿਲਿਆ ਸੀ ਮੈਂ ਰਾਜਪੁਰੇ ਤੋਂ, ਠੀਕ ਹੈ ਭਾਜੀ?
ਠੀਕ ਹੈ, ਠੀਕ ਹੈ।
ਮੁਬਾਰਕਾਂ ਨਾਲੇ, ਮਕਾਨ ਪਾ ਰਹੇ ਹੋ, ਬਹੁਤ ਵਧੀਆ ਜੀ।
ਠੀਕ ਹੈ।
ਮੈਂ ਸਾਰੇ ਵਲੌਗ ਦੇਖਦਾ ਤੁਹਾਡੇ, ਠੀਕ ਹੈ ਜੀ?
ਓਕੇ, ਠੀਕ ਹੈ ਜੀ।
ਭਾਜੀ, ਓਕੇ।
ਓਕੇ।
ਓਕੇ ਵੀਰ ਜੀ।
ਓਕੇ ਵੀਰੇ। ਬਈ ਘਰਾਂ ਆ ਗਿਆ ਤੇ ਚੱਠਾ ਦੇਖੋ ਬਈ ਕਿੰਨਾ ਲੱਗ ਗਿਆ। ਤੇ ਇੱਧਰ ਆਹ ਟੁੱਟੀਆਂ ਵੀ ਇੱਟਾਂ ਤੇ ਆਹ ਟਾਈਲਾਂ ਆਪਣੀਆਂ। ਉੱਪਰ ਦੇਖਦੇ ਜਾ ਕੇ ਕਿੰਨਾ ਕੁ ਕੰਮ ਖਿੱਚਿਆ, ਕਿੰਨੇ ਕੁ ਇੱਟਾਂ ਚੱਕਤੀਆਂ। ਚੱਕਿਆ ਵਾ ਕੰਮ ਹੈ।
ਹੋ ਗਈਆਂ ਖਾਸੀਆਂ। ਇਹ ਵੀ ਮਿੱਟੀ ਉਰੇ ਸੁੱਟੋਗੇ? ਮਿੱਟੀ ਵੀ ਉਰੇ ਸੁੱਟੋਗੇ ਸਾਰੀ ਆਹ ਗੜਕਾ? ਪਰ ਇਹ ਤਾਂ ਟਰਾਲੀ 'ਚ ਪਾਉਣਾ। ਇਹਦੇ ਲਈ ਇੱਟਾਂ ਇੱਟਾਂ ਸੁੱਟ ਲਓ। ਕਿਉਂ ਬਾਅਦ 'ਚ ਫਿਰ ਨਿਊਆਂ ਕੱਢਣਾ ਔਖੇ ਹੋ ਜਾਣੀ ਆ ਫਿਰ।
ਇੱਧਰ ਵੀ ਕੱਢਣੀ ਹੈ।
ਆਹ ਕੰਧ ਨਹੀਂ ਕੱਢਣੀ ਹੈ ਪਰ ਇੱਧਰਲੀ।
ਆਹ ਸਾਈਡਾਂ ਵਾਲੀਆਂ ਤਾਂ ਕੱਢਣੀਆਂ ਨਹੀਂ।
ਇਹ ਕੱਢੋਗੇ ਸਾਰੀਆਂ। ਆਹ ਸਾਈਡ ਵਾਲੀ ਕੰਧ ਵਾਲੀ ਨਹੀਂ ਕੱਢਣੀ।
कोई दिक्कत नहीं होगा।
ਬਾਕੀ
सब मिट्टी और ये एक ही हो जाएगा इसमें।
ਇਹ ਮਿੱਟੀ ਤਾਂ ਥੱਲੇ ਹੀ ਸੁੱਟ ਦਿਓ।
गिरेगा।
ਮਿੱਟੀ ਤਾਂ ਥੱਲੇ ਹੀ ਸੁੱਟ ਦਿਓ।
हाँ।
ਬਾਕੀ ਆ ਸੀਮਿੰਟ ਨਾ ਸੁੱਟਿਓ ਹਲੇ, ਸੀਮਿੰਟ ਉਹ ਟਰਾਲੀ 'ਚ ਭਰ ਲਵਾਂਗੇ ਆਪਾਂ। ਬਾਕੀ ਦੇਖ ਲਓ ਜਿੱਦਾਂ ਕਰ, ਮਿਸਤਰੀ ਨੂੰ ਪੁੱਛ ਲਿਓ, ਉਹ ਦੱਸ ਦੂੰਗਾ ਕਿੱਦਾਂ ਕਰਨਾ। ਇੱਕ ਚੱਠਾ ਹੀ ਲੱਗਿਆ ਨਾ ਹਲੇ। ਹਾਂ ਲੱਗਿਆ ਵੀ ਆਹ ਰਹਿ ਗਈਆਂ ਬਸ ਥੋੜ੍ਹੀਆਂ ਜਿਹੀਆਂ। ਥੱਲੇ ਗਰਦੇ ਗਰਦ ਹੋਈ ਵੀ ਵੈਸੇ। ਬੱਦਲ ਜਿਹਾ ਆਇਆ ਤਾ ਖਾਸਾ ਭਾਰ, ਮੈਂ ਕਹਿਣਾ ਖਾਸੀ ਮੀਂਹ ਪੈਣਾ, ਫੇਰ ਬੱਦਲ ਜਿਹਾ ਗਾਇਬ ਹੋ ਗਿਆ। ਖਾਸਾ ਚੜ੍ਹ ਕੇ ਆਇਆ ਬੱਦਲ ਐਨ ਕਾਲਾ। ਕੱਲ੍ਹ ਵੀ ਇੱਕ ਦਿਹਾੜੀ ਹੋਰ ਲੱਗ ਜੂਗੀ ਇੱਟਾਂ ਨੂੰ ਸ਼ਾਇਦ ਮੇਰੇ ਹਿਸਾਬ ਨਾਲ, ਕਿਉਂਕਿ ਅੱਜ ਇੱਟਾਂ ਹੀ ਉਤਰਨੀਆਂ ਸਾਰੀਆਂ। ਇੱਟਾਂ ਉਤਰ ਕੇ ਚੱਠਾ ਲੱਗਣਾ ਫਿਰ ਇਹਨਾਂ ਦਾ। ਆਹ ਤਾਂ ਸਾਰੀਆਂ ਉਤਰ ਲੀਆਂ, ਉਹ ਪਈਆਂ ਹਲੇ, ਆਹ ਪਈਆਂ। ਕੱਲ੍ਹ ਦੀ ਇੱਕ ਦਿਹਾੜੀ ਹੋਰ ਲੱਗ ਜੂਗੀ ਇਹਨਾਂ ਪਰੇ ਮੇਰੇ ਹਿਸਾਬ ਨਾਲ। ਬਾਕੀ ਦੇਖਦੇ ਸ਼ਾਮ ਨੂੰ ਹਲੇ ਹੋਰ ਕਿੰਨਾ ਕੁ ਕੰਮ ਖਿੱਚਦੇ ਇਹ ਬਾਈ। ਤੇ ਹੁਣ ਆਪਾਂ ਕਰੀਏ ਰੈਸਟ। ਲੋ ਬਈ, ਸ਼ਾਮ ਹੋ ਚੱਲੀ, ਚੱਠਾ ਇੰਨਾ ਕੁ ਲੱਗ ਗਿਆ। ਇੱਟਾਂ ਫੇਰ ਢੋਣ ਲੱਗ ਗਏ ਥੱਲੇ। ਆਹੋ, ਕਿੰਨੀ ਜ਼ੋਰ ਨਾਲ ਵੱਜਦੀ ਓਏ। ਇਹ ਤੋਪ ਦੇ ਗੋਲੇ ਗਿਰਦੇ ਹੁੰਦੇ। ਉਹ ਟਾਈਲਾਂ ਕਿੱਦਾਂ ਗਿਰਦੀਆਂ। ਜਿਵੇਂ ਖੂਨ ਹੋਇਆ ਬੰਦਾ ਟਾਈਲਾਂ ਦਾ। ਬੱਲੇ ਬੱਲੇ। ਤੇ ਕੱਲ੍ਹ ਨੂੰ ਦੇਖਦੇ ਬਾਈ, ਉਰੇ ਨੂੰ ਟਰਾਲੀ ਵਾੜ ਕੇ ਆਹ ਲੈਂਟਰ ਉੱਤੇ ਉਧੇੜ ਕੇ ਜਿਹੜਾ ਉੱਪਰ ਮਟੀਰੀਅਲ ਪਿਆ ਸਾਰਾ ਟਰਾਲੀ 'ਚ ਪਾ ਦੇਣਾ ਉੱਤੇ ਡਾਇਰੈਕਟ। ਉਰੇ ਨੂੰ ਟਰਾਲੀ ਵਾੜ ਕੇ ਉਰੇ ਨੂੰ ਆਹ ਦੋ ਚਾਰ ਬਾਲੇ ਖੋਲ੍ਹ ਕੇ ਉਰੇ ਨੂੰ ਟਰਾਲੀ ਭਰੂਗੇ ਕੱਲ੍ਹ ਨੂੰ। ਲੱਗਦਾ ਕਿ ਕੱਲ੍ਹ ਨੂੰ ਕਹਿੰਦੇ ਆ ਵੀ ਇੱਟਾਂ ਤਾਂ ਅੱਜ ਚੱਕ ਕੇ ਜਾਣੀ ਹੈ, ਕਹਿੰਦਾ ਸਾਰੀਆਂ A to Z। ਸਾਰੀਆਂ ਇੱਟਾਂ ਚੱਕ ਦੇਣੀਆਂ ਕਹਿੰਦੇ ਅੱਜ।
ਤੇ ਤੁਹਾਨੂੰ ਉਹ ਲੇਅਰਾਂ ਦਿਖਾਉਂਦਾ ਇੱਟਾਂ ਦੀਆਂ। ਤੇ ਸਾਰਿਆਂ ਨਾਲੋਂ ਉੱਪਰ ਪਿਆ ਵਾ ਬਈ ਸੀਮਿੰਟ ਪਿਆ ਵਾ, ਉਹਦੇ ਉੱਪਰ ਉਹਦੇ ਥੱਲੇ ਆ ਗਈ ਇੱਕ ਹੋਰ ਇੱਟ, ਉਹਦੇ ਥੱਲੇ ਆ ਗਈ ਮਿੱਟੀ, ਉਹਦੇ ਥੱਲੇ ਆ ਗਈ ਟਾਈਲਾਂ, ਫਿਰ ਬਾਲੇ, ਫਿਰ ਗਾਡਰ। ਤਿੰਨ ਲੇਅਰਾਂ, ਚਾਰ ਲੇਅਰਾਂ ਬਣੀਆਂ ਹੋਈਆਂ, ਦੇਖ ਲਓ। ਤਾਂ ਲੈਂਟਰ ਠੰਡਾ ਸੀਗਾ। ਤੇ ਹੁਣ ਉਹ ਕਹਿੰਦਾ ਉਹ 'ਚ ਭੁੱਬਲ ਨਹੀਂ ਬਣਦੀ। ਆਹ ਦੇਖੋ, ਆਹ ਇੱਟ ਮਿੱਟੀ ਹੈ ਨਾ, ਇਹ 'ਚ ਭੁੱਬਲ ਬਹੁਤ ਹੈ, ਕਿਉਂਕਿ ਇਹਨੂੰ ਨਾ ਪਾਣੀ ਲੱਗਿਆ, ਨਾ ਕੁਛ ਲੱਗਿਆ ਇਹਨੂੰ, ਸੁੱਕ ਗਈ ਐਨ ਮਿੱਟੀ ਇਹ। ਹੁਣ ਇਹ ਭੁੱਬਲ ਬਣ ਗਈ। ਜਦ ਦੇਖੋ ਭੁੱਬਲ ਕਰਕੇ ਦੇਖੋ ਕਿੰਨੀ ਮਿੱਟੀ ਮਿੱਟੀ ਫੈਲ ਗਈ ਇੱਧਰ ਸਾਰੇ ਪਾਸੇ। ਆਹ ਦੇਖੋ ਇੱਧਰ ਕਮਰੇ 'ਚ ਫਿਰ ਅਸੀਂ ਆਹ ਪਰਦਾ ਜਿਹਾ ਲਾਇਆ ਵੀ ਅੰਦਰ ਗਰਦ ਨਾ ਚੱਲ ਜਾਵੇ। ਥੱਲੇ ਦੇਖੋ ਫਿਰ ਆਹ ਬੰਬ ਬਲਾਸਟ ਹੋਇਆ ਵਾ ਹੁੰਦਾ, ਇੱਕਣਾ ਮਿੱਟੀ ਆ ਗਈ ਚਾਰੇ ਪਾਸੇ। ਆਹ ਪਸ਼ੂ ਦੇ ਪੈਰ ਦੇ ਨਿਸ਼ਾਨ। ਇੱਧਰਲੀ ਕਨੈਕਸ਼ਨ ਵੀ ਆਪਾਂ ਨੇ ਬੰਦ ਕਰਾਤਾ ਸੀਗਾ, ਉਹ ਉੱਧਰ ਨੂੰ ਕਰਤਾ। ਹੁਣ ਕੱਲ੍ਹ ਨੂੰ ਬੁਲਾ ਕੇ ਇਹਦਾ ਕਨੈਕਸ਼ਨ ਇਹ ਵੀ ਆਪਾਂ ਨੇ ਪਟਵਾ ਦੇਣਾ, ਇਹਨੂੰ ਵਿੱਚੋਂ ਤੋਂ ਡਰਿਲ ਕਰਵਾ ਕੇ ਇੱਧਰ ਨੂੰ ਕਢਵਾ ਲੈਣਾ। ਇੱਧਰ ਤਾਂ ਮੈਂ ਤਾਰਾਂ ਪਟਵਾਤੀ ਦੀ ਇੱਧਰ ਮੈਂ ਸਾਰੀਆਂ। ਇੱਕ ਮੀਟਰ ਵੀ ਪਟਾਉਣਾ ਪੈਣਾ ਇੱਧਰ, ਆਪਣਾ ਮੀਟਰ ਲੱਗਿਆ ਨਾ, ਮੀਟਰ ਨਹੀਂ, ਮੇਨ ਸੁੱਚ, ਇਹ ਵੀ ਪਟਵਾ ਕੇ ਇੱਧਰ ਲਵਾਉਂਗੇ। ਆਹ ਕੰਧ ਵੱਲ ਲਵਾ ਲੂੰਗੇ ਜਾਂ ਫਿਰ ਉਹ ਕੰਧ ਨੂੰ ਛੱਡ ਲੂੰਗੇ, ਇੱਧਰ ਮੂਹਰੇ ਮੂਹਰੇ ਵਾਲਾ ਉਧੇੜ ਲੂੰਗੇ ਇਹਨੇ। ਇਹ ਤਾਂ ਕਹਿੰਦੇ ਰਹੇ ਮਟੀਰੀਅਲ ਥੱਲੇ ਹੀ ਸੱਟ ਲੈਂਦੇ, ਕਹਿੰਦੇ ਸਾਰੇ ਹੀ ਇੱਧਰ ਨੂੰ। ਮੈਂ ਕਿਹਾ ਉਰੇ ਫਿਰ ਨਿਊਆਂ ਪੱਟਣੀਆਂ ਔਖੀਆਂ ਹੋ ਜਾਣੀਆਂ। ਫੇਰ ਮੈਂ ਕਿਹਾ ਟਰਾਲੀ ਭਰਦੇ ਆ, ਫਿਰ ਇਹ ਕਹਿੰਦੇ ਟਰਾਲੀ ਉਰੇ ਖੜਾ ਦਿਓ ਥੱਲੇ ਨੂੰ, ਉਰੇ ਨੂੰ ਗਾਡਰ ਨਾ ਆਹ ਬਾਲੇ ਤੋੜ ਕੇ ਉਰੇ ਨੂੰ ਟਰਾਲੀ ਭਰ ਦੇਣੀ। ਇਹ ਟਾਈਮ ਦੀ ਬੱਚਤ, ਨਾਲੇ ਫਟਾਫਟ ਖਾਲੀ ਹੋ ਜਾਣੀ ਉੱਪਰ। ਫਿਰ ਉੱਪਰ ਖਾਲੀ ਕਰਕੇ ਕੱਲ੍ਹ ਨੂੰ ਥੱਲੇ ਆ ਜਾਊਗੇ, ਲੈਂਟਰ ਤੋੜਨ ਲੱਗ ਜਾਊਗੇ। ਅੱਜ ਦੇਖਦੇ ਰਾਤ ਨੂੰ ਆਹ ਰਸੋਈ ਵੀ ਖਾਲੀ ਕਰੀ ਆਪਣੀ, ਰਸੋਈ 'ਚ ਵੀ ਸਮਾਨ ਪਿਆ ਸੋਹਣਾ ਖਾਸਾ। ਇਹ ਵੀ ਡੱਬਾ ਚੱਕਣਾ, ਫਿਲਟਰ ਖੋਲ੍ਹਣਾ, ਭਾਂਡੇ ਭੁੰਡੇ ਚੱਕਣੇ ਹਲੇ ਇੱਧਰ ਤੇ, ਆਟੇ ਵਾਲਾ ਡਰਮ ਕੱਢਣਾ। ਇਹਦਾ ਵੀ ਇੱਕ ਫਿਲਟਰ ਰਹਿ ਗਿਆ, ਫਿਲਟਰ ਮੇਨ ਖੋਲ੍ਹਣਾ ਇਹਦਾ ਬਸ। ਇਹ ਵੀ ਆਪਾਂ ਨੂੰ ਚੱਕ ਦੇਣੇ। ਹੁਣ ਦੇਖਦੇ ਅੱਜ ਕਿੰਨਾ ਕੰਮ ਖਿੱਚਦੇ ਬਈ ਸਾਰਾ ਕੁਛ। ਬੱਲੇ ਬੱਲੇ ਬੱਲੇ, ਇੱਟ ਕੈੜੀ ਆ ਪੂਰੀ ਐਨ, ਟੁੱਟਦੀ ਨਹੀਂ। ਚਲੋ ਬਈ, ਅੱਜ ਆਹੀ ਇੱਟਾਂ ਲੱਗ ਜਾਣੀਆਂ ਪੂਰੀਆਂ ਸਾਰੀਆਂ, ਚੱਠਾ ਲੱਗ ਜਾਣਾ ਪੂਰਾ। ਵੈਸੇ ਉਹ ਦੇ ਦਿਓ, ਇੱਟਾਂ ਚਕਾ ਹੋਣੀ ਹੈ, ਕਿਉਂਕਿ ਉੱਥੇ ਤੱਕ ਆਪਣੀ ਨਿਊ ਆ ਜਾਣੀ। ਉਹ ਜਿੱਥੇ ਉਹ ਲੱਗ ਗਿਆ, ਇਹ ਕਹਿੰਦਾ ਚੱਕ ਦੂੰਗੇ ਬਾਅਦ ਚੋਂ। ਚਲੋ ਜੀ, ਹੁਣ ਕੱਲ੍ਹ ਨੂੰ ਮਿਲਦੇ ਆ। ਹੁਣ ਕੱਲ੍ਹ ਨੂੰ ਦੇਖਦੇ ਕੱਲ੍ਹ ਕਿੰਨਾ ਕੰਮ ਖਿੱਚਦੇ ਆ, ਕੱਲ੍ਹ ਨੂੰ ਥੱਲੇ ਦੇਣ ਲੱਗਦੇ ਲੈਂਟਰ ਕਿ ਨਹੀਂ, ਤੇ ਹੁਣ ਕੱਲ੍ਹ ਨੂੰ ਪਤਾ ਲੱਗੂਗਾ। ਓਕੇ ਜੀ, ਬਾਏ ਬਾਏ।